ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਤਾਜ਼ੀ ਸੂਈ ਸਵਾਈ ਜਰਸੀ ਵਿਖਾਉਣੀ ਹੈ, ਮਗਰ ਵੀ ਵੱਛੀ ਹੈ। ਆਮ ਹੀ ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਆ, ਲੈਣੀ ਸੂਈ ਸਵਾਈ ਆ, ਲੈਣੀ ਵੱਛੀ ਵਾਲੀ ਆ, ਤੇ ਹੈ ਵੀ ਮਗਰ ਵੱਛੀ ਤੇ ਇੱਕ ਕੱਟੀ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਦੱਸ।
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ।
9814104404।
ਦੋ ਪਸ਼ੂ ਸੇਵਕ?
ਹਾਂਜੀ, ਦੋ ਆ ਜੀ।
ਕਿਹੜੇ ਪਾਸੋਂ ਲੱਗੀ ਪਹਿਲਾਂ?
ਜਦੋਂ ਮਰਜ਼ੀ ਲੱਗ, ਬੈਠ ਤੋਂ ਲੱਗ ਗਈ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂਈ ਆ ਜੀ।
ਸੂਈ ਨੂੰ ਸਮਾਂ?
ਇਹ ਅੱਜ ਸੁਬਾਹ ਹੀ ਸੂਈ ਆ ਜੀ।
ਜੇਰ?
ਜੇਰ ਪੈ ਗਈ ਹੈ ਜੀ, ਜੇਰ ਪਈ ਆ ਉਹ ਬੱਠਲ ਦੇ ਵਿੱਚ। ਦਿਖਾ ਦਿੰਦੇ ਆ, ਬਾਅਦ ਚ ਦਿਖਾ ਦਾਂਗੇ ਕੋਈ ਨੀ। ਬੱਚਾ ਵੱਛੀ ਹੈ ਜੀ ਮਗਰ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਬਈ 15-16 ਕਿਲੋ ਖੁੱਲ੍ਹੇ।
ਠੀਕ ਹੈ।
ਠੰਡੀ ਬਹੁਤ ਆ ਵੈੜ।
ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਕੱਢੀਏ ਬਾਹਰ ਨੂੰ। ਦੋਸਤੋ, ਮਗਰ ਵੱਛੀ, ਦੂਜਾ ਸੂਆ, ਤਾਜੀ ਸੂਈ ਵੈੜ, ਜੇਰ ਪੈ ਗਈ ਆ। ਜੇਰ ਦੀ ਵੀਡੀਓ ਹੈਗੀ ਆ, ਫੋਟੋਆਂ ਵੀ ਹੈਗੀਆਂ। ਜੇ ਕੋਈ ਭੈਣ ਭਰਾ ਤਸੱਲੀ ਕਰਨੀ ਚਾਹੁੰਦਾ, ਅਗਲਾ ਆਪਦੀ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਜੇ ਸੂਇਆ ਸਵਾਇਆ ਪਸ਼ੂ ਆ, ਤੁਹਾਡਾ ਚੋਣ ਦਾ ਵੀ ਹੱਕ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੇ ਜੇ ਜੇਰ ਵਾਲੇ ਪਾਸੋਂ ਤੁਹਾਨੂੰ ਸ਼ੱਕ ਲੱਗਦੀ ਆ ਤੇ ਅਗਲੇ ਤੋਂ ਵੀਡੀਓ ਮੰਗਵਾ ਲਓ, ਫੋਟੋਆਂ ਮੰਗਵਾ ਲਓ, ਨਹੀਂ ਆ ਕੇ ਆਪ ਵੇਖੋ, ਕਿਉਂਕਿ ਉਹ ਤੁਹਾਡਾ ਹੱਕ ਆ। ਦੁੱਧ ਕਿੰਨਾ ਕੁ ਦੱਸਿਆ ਸੇਵਕਾ?
ਇਹ ਦੁੱਧ ਪਾ ਦੂ 15-16 ਕਿਲੋ।
ਠੀਕ ਆ। ਪਹਿਲਾ ਸੂਆ, ਜਰਸੀ ਨਸਲ ਦੀ, ਤਾਜੀ ਸੂਈ ਸਵਾਈ ਵੈੜ, ਬਦਾਮੀ ਰੰਗ ਦੀ ਜਰਸੀ, ਹੱਥ ਦੀ ਚਵਾਈ ਵਾਲੇ ਥਣ ਆ। ਜਿਹੜੇ ਹਿਸਾਬ ਨਾਲ ਪਹਿਲਣ ਵੱਛੀ ਆ, ਨਹੀਂ ਆਮ ਪਹਿਲਣ ਦਾ ਥਣ ਚੂੰਡੀ ਜਿਹੀ ਵਾਲਾ ਹੁੰਦਾ, ਥਣ ਕਰਮਾਂ ਵਾਲੀ ਨੇ ਪੂਰਾ ਚੰਗਾ ਕੱਢਿਆ। ਬਾਕੀ ਜਿਵੇਂ ਜਿਵੇਂ ਚਵਾਈ ਹੋਣ ਲੱਗ ਗਈ, ਥਣ ਕਰਮਾਂ ਵਾਲੀ ਨੇ ਹੋਰ ਵੀ ਕੱਢ ਜਾਣਾ। 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ, ਤਾਂ ਕਰਕੇ ਜਰਸੀਆਂ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਪਹਿਲਾ ਸੂਆ, ਨਵਾਂ ਹਾਣ ਵੱਛੀ ਆ, ਕੋਈ ਗਾਂ ਟਾਈਪ ਨਹੀਂ, ਪਹਿਲਣ ਵੱਛੀ, ਤਾਜੀ ਸੂਈ ਸਵਾਈ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਮਗਰ ਵੀ ਵੱਛੀ ਆ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜੇ ਤੋਂ ਚੈੱਕ ਕਰਾ ਦੇਣਾ।
ਆ ਦੋਸਤੋ ਥਣ ਵੇਖ ਲਓ, ਸੋਹਣੇ ਥਣ, ਗੁਲਾਬੀ ਥਣ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸੀਲ ਸਾਊ ਪੂਰੀ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਹਾਂ, ਜਮਾਂ ਹੀ ਨਹੀਂ ਪੂਰਾ ਨਹੀਂ ਕੁਛ।
ਬਾਕੀ ਇਹ ਬਰੀਡ ਹੀ ਠੰਡੀ ਹੁੰਦੀ ਆ। ਜਾਇਜ਼ ਆ ਮੁੱਲ ਸੇਵਕਾ?
ਇਹ ਦੇ ਦਾਂਗੇ ਬਈ 53,000।
ਮਾਣ ਤਾਣ ਹੋ ਜੂ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, 53,000 ਦੀ ਬਾਈ ਕਹਿੰਦਾ ਦੇ ਦਿਆਂਗੇ। ਵੀਡੀਓ ਬਣਾਉਣ ਦਾ ਸਮਾਂ 2:26 ਦਾ, ਦੁਪਹਿਰੇ ਵੀਡੀਓ ਬਣਾ ਰਹੇ ਆ 2:30 ਵਜੇ। ਸ਼ਾਮ ਦੀ ਚਵਾਈ 'ਚ 3.5 ਘੰਟੇ ਪਏ ਆ। 53,000 ਦੀ ਬਾਈ ਕਹਿੰਦਾ ਦੇ ਦੂੰ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ।
ਇੱਧਰ ਮਾਰ ਦਿਓ ਕੈਮਰਾ ਬਈ।
ਆ ਦੋਸਤੋ ਜੇਰ ਹੈ, ਵੀਡੀਓ ਬਣਾਉਣੀ ਕਰਕੇ ਬਾਈ ਸਾਂਭ ਕੇ ਰੱਖੀ ਬੈਠਾ। ਚਲੋ ਇਹਨਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, ਤਸੱਲੀ ਕਰ ਲੈਣੀ ਚਾਹੀਦੀ ਆ, ਹੱਕ ਬਣਦਾ ਤੁਹਾਡਾ। ਹੁਣ ਤੁਸੀਂ ਬੇਫਿਕਰ ਹੈ, ਜੇਰ ਪੈ ਗਈ ਹੈ। ਜੇ ਪਸ਼ੂ ਦੀ ਜੇਰ ਨਾ ਪ੍ਰੋਪਰ ਪਈ ਹੋਵੇ, ਪਸ਼ੂ ਫਿਰ ਦੁੱਧ ਤੇ ਆਉਂਦਾ ਨਹੀਂ ਛੇਤੀ। ਜੇਰ ਜੂਰ ਪਈ ਹੋਵੇ ਫੇਰ ਹੀ ਪਸ਼ੂ ਛੇਤੀ ਦੁੱਧ ਤੇ ਆਉਂਦਾ, ਸੇਵਾ ਕੀਤੀ ਦਾ ਫੇਰ ਹੀ ਫਾਇਦਾ। 2 ਨੰਬਰ ਤੇ ਆ ਜਾ ਸੇਵਕ।
ਇਹ ਕੱਟੀ ਬਈ ਖੀਰੀ ਆਈ।
ਅੱਛਾ।
ਸਾਲ ਦੀ ਉਮਰ ਆਈ।
ਠੀਕ ਹੈ।
ਹਾਂਜੀ ਹਾਂਜੀ। ਤੇ ਇਹਦੀ ਮਾਂ 18 ਕਿਲੋ ਦੁੱਧ ਸੀਗਾ ਬਈ।
ਠੀਕ ਹੈ।
ਹਾਂਜੀ।
ਕੀ ਲੈਣ ਦੇਣ?
ਇਹ ਦੇ ਦਾਂਗੇ 28,000 ਦੀ।
ਠੀਕ ਹੈ।
ਝੋਲੀ ਝੋਲੀ ਦਿਖਾ ਦਿਓ ਬਈ ਕੱਟੀ ਦੀ, ਕੱਟੀ ਦੀ।
ਘੁਮਾ ਇੱਧਰ ਨੂੰ ਵਿਖਾਈਏ ਫਿਰ।
ਮੈਂ ਤਾਂ ਇੱਧਰ ਹੀ ਆ ਜਾਂਦੇ।
ਹੈਂ, ਇੱਧਰ ਹੀ ਆ ਜੇ, ਮੈਂ ਇੱਧਰ ਆ ਗਿਆ, ਹੋਰ ਨਾ ਇੱਧਰ ਆ ਜੇ।
ਨਹੀਂ ਆਉਂਦੀ, ਠੰਡੀ ਬਹੁਤ ਆ ਕੱਟੀ।
ਅੱਛਾ ਲੈ, ਸਿਆਣੇ ਬੰਦੇ ਦਾ ਤੇ ਔਲੇ ਦਾ ਖਾਧਾ ਕਹਿੰਦੇ ਹੁੰਦੇ ਬਾਅਦ ਚ ਪਤਾ ਲੱਗਦਾ।
ਦੇਖ ਝੋਲੀ ਦਾ ਬਈ ਆਇਆ ਗੱਭਣਾਂ ਵਾਂਗੂ ਆ।
ਮੋਟੇ ਮੋਟੇ ਥਣ ਆ, ਚਾਰ ਹੀ ਥਣ ਆ, ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ, 1.5 ਕੁ ਸਾਲ ਇਹਦੀ ਉਮਰ ਆ।
ਚਾਰ ਹੀ ਥਣ।
ਜਾਇਜ਼ ਜਿਹਾ ਮੁੱਲ ਸੇਵਕਾ ਇਹਦਾ ਵੀ, ਜਾਇਜ਼ ਜਿਹਾ।
28,000।
28 ਜਾਇਜ਼ ਹੀ ਆ।
ਹਾਂਜੀ ਹਾਂਜੀ।
ਦੋਸਤੋ 28,000 ਦੀ ਦੇ ਦੇਣੀ। ਮੈਨੂੰ ਭੁਲੇਖਾ ਲੱਗ ਗਿਆ ਸੀ, ਪਰ ਬਾਈ ਨੇ ਮੁੱਲ ਪਹਿਲਾਂ ਕਰਤਾ ਸੀ, ਤਾਂ ਦੂਰੀ ਵਾਰੀ ਪੁੱਛ ਲਿਆ ਕਿ ਜਾਇਜ਼ ਜਿਹਾ ਮੁੱਲ 28,000। ਉਹ ਵਜਨ ਵਜਨ ਬਹੁਤ ਆ, ਬਾਕੀ ਸੋਹਣੀ ਵੀ ਹੈਗੀ ਆ, ਥਣ ਵੀ ਮੋਟੇ ਮੋਟੇ ਆ, ਕੋਈ ਵਾਧੂ ਫੋਟ ਛਾਂਗ ਐ ਨਹੀਂ, ਝੋਲੀ ਵੀ ਸੋਹਣੀ ਆ। ਜੇ ਕੋਈ ਭੈਣ ਭਰਾ ਕੱਟੀ ਲੈਣ ਦਾ ਚਾਹਵਾਨ ਹੋਵੇ ਤੇ ਜਾਨਵਰ ਚੰਗਾ, ਜੇ ਵਧੀਆ ਸੇਵਾ ਕਰ ਲਓਗੇ ਸੋਹਣੀ ਝੋਟੀ ਤਿਆਰ ਹੋ ਜਾਊਗੀ। 28,000 ਦੀ ਦੇ ਦੇਣੀ ਆ। ਇਹ ਦੋ ਪਸ਼ੂ ਸੇਲ ਹੈ, ਇੱਕ ਕੱਟੀ ਤੇ ਇੱਕ ਪਹਿਲਣ ਜਰਸੀ ਤਾਜੀ ਸੂਈ, ਮਗਰ ਵੀ ਵੱਛੀ, 15-16 ਕਿਲੋ ਦੁੱਧ ਪਿਆ ਜੂ। ਜਾਇਜ਼ ਜਿਹਾ ਮੁੱਲ ਹੈ 53,000, ਉਹਦੇ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ ਥੋੜਾ ਥੋੜਾ। ਜੇ ਕੋਈ ਜੋੜਾ ਲੈ ਲੈਂਦਾ ਪੂਰਾ 1500 ਵੱਧ ਮਾਣ ਤਾਣ ਹੋ ਜੂ ਜੋੜੇ 'ਚ। ਬਾਕੀ ਫੋਨ ਨੰਬਰ ਸਕਰੀਨ ਤੇ। ਪਿੰਡ ਇਹਨੂੰ ਰਣ ਸਿੰਘ ਵਾਲਾ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ ਜੈਤੋ, ਨੇੜੇ ਮਸਾਂ 2-2.5 ਕਿਲੋਮੀਟਰ ਵਾਂਗੂ ਬਰਗਾੜੀ ਆ। ਬਰਗਾੜੀ ਤੋਂ ਪਹਿਲਾ ਪਿੰਡ ਰਣ ਸਿੰਘ ਵਾਲਾ ਹੀ ਆਉਂਦਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਓ, ਬਾਜਾਖਾਨਾ ਵੀ ਨੇੜੇ ਹੀ ਰਹਿ ਜਾਂਦਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ।